Good morning student, ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪ ਦੇ ਆਪਣੇ YouTube channel study master ਵਿੱਚ। ਅੱਜ ਦੀ ਇਸ ਵੀਡੀਓ ਵਿੱਚ ਅਸੀਂ B A second semester ਲਾਜ਼ਮੀ ਪੰਜਾਬੀ ਦਾ ਯੂਨਿਟ ਵਨ ਦਾ ਚੈਪਟਰ ਸੈਕਿੰਡ ਪ੍ਰੋਫੈਸਰ ਮੋਹਨ ਸਿੰਘ ਦੀ ਕਵਿਤਾ ਕਰਾਂਗੇ। ਇਸ ਵੀਡੀਓ ਵਿੱਚ ਅਸੀਂ ਜਾਇਦਾਦ ਦੇ ਕੇਂਦਰੀ ਭਾਵ ਤੇ ਵਿਸ਼ਾ ਵਸਤੂ ਕਰਾਂਗੇ। ਸਭ ਤੋਂ ਪਹਿਲਾਂ ਕੇਂਦਰੀ ਭਾਵ ਸਟਾਰਟ ਕਰਦੇ ਹਾਂ। ਵਰਤਮਾਨ ਸਮਾਜ ਵਿੱਚ ਇਸਤਰੀ ਸੁਤੰਤਰ ਨਹੀਂ। ਵਰਤਮਾਨ ਸਮਾਜ ਵਿੱਚ ਕੀ ਹੈ? ਇਸਤਰੀ ਸੁਤੰਤਰ ਨਹੀਂ ਹੈ। ਉਸ ਦਾ ਪਤੀ ਉਸ ਨੂੰ ਆਪਣੀ ਜਾਇਦਾਦ ਸਮਝਦਾ ਹੈ ਤੇ ਉਸ ਤੋਂ ਜੋ ਕੰਮ ਕਰਵਾਉਣਾ ਚਾਹੁੰਦਾ ਹੈ, ਉਸ ਤੋਂ ਕਰਵਾਉਂਦਾ ਹੈ। ਇਸਤਰੀ ਦਾ ਪ੍ਰੇਮੀ ਸਮਝਦਾ ਹੈ ਕਿ ਉਸ ਦੀ ਪ੍ਰੇਮਿਕਾ ਬੁਨਿਆਦੀ ਤੌਰ 'ਤੇ ਜਾਇਦਾਦ ਨਹੀਂ। ਪ੍ਰੇਮੀ ਉਸ ਨੂੰ ਪ੍ਰਾਪਤ ਕਰਨ ਲਈ ਵਰਤਮਾਨ ਸਮਾਜਿਕ ਢਾਂਚੇ ਨੂੰ ਬਦਲਣ ਲਈ ਸੰਘਰਸ਼ ਕਰਨ ਦੀ ਲੋੜ ਅਨੁਭਵ ਕਰਦਾ ਹੈ। ਉਹ ਚਾਹੁੰਦਾ ਹੈ ਕਿ ਇਹ ਵਰਤਮਾਨ ਸਮਾਜ ਹੈ ਜਿਹੜਾ ਬਦਲ ਜਾਵੇ। ਇਸ ਯੁੱਗ ਨੂੰ ਬਦਲ ਕੇ ਆਪਣੀ ਪ੍ਰੇਮਿਕਾ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ। ਇਹ ਕਵਿਤਾ ਸਮਾਜਿਕ ਪ੍ਰਬੰਧ ਤੇ ਜ਼ਬਰ ਤੇ ਅਨਿਆਂ ਨੂੰ ਪੇਸ਼ ਕਰਦੀ ਹੈ ਤੇ ਇਸਤਰੀ ਨੂੰ ਇਹ ਜ਼ਬਰ ਤੇ ਅਨਿਆਂ ਤੋਂ ਬਚਾਉਣ ਲਈ ਸੰਘਰਸ਼ ਕਰਨ ਦੀ ਪ੍ਰੇਰਨਾ ਦਿੰਦੀ ਹੈ। ਹੁਣ ਅੱਗੇ ਵਿਸ਼ਾ ਵਸਤੂ ਪੜ੍ਹਾਂਗੇ। ਇੱਥੇ ਗਲਤੀ ਨਾਲ ਕੇਂਦਰੀ ਭਾਵ ਵੀ ਲਿਖਿਆ ਹੋਇਆ ਹੈ। ਇੱਥੇ ਵਿਸ਼ਾ ਵਸਤੂ ਕਰਾਂਗੇ ਆਪਾਂ। ਜਾਇਦਾਦ ਕਵਿਤਾ ਪ੍ਰੋਫੈਸਰ ਮੋਹਨ ਸਿੰਘ ਦੀ ਲਿਖੀ ਹੋਈ ਹੈ। ਕਿਸ ਦੀ ਲਿਖੀ ਹੋਈ ਹੈ? ਪ੍ਰੋਫੈਸਰ ਮੋਹਨ ਸਿੰਘ ਦੀ। ਇਸ ਕਵਿਤਾ ਦਾ ਵਰਤਮਾਨ ਸਮਾਜਿਕ ਪ੍ਰਬੰਧ ਵੀ ਪਤੀ ਅਤੇ ਪ੍ਰੇਮੀ ਤੇ ਇਸਤਰੀ ਪਤੀ ਰਵੱਈਏ ਤੇ ਇਸਤਰੀ ਦੀ ਮਜਬੂਰੀ ਦਾ ਬਿਆਨ ਹੈ। ਇਹ ਸਾਰੀ ਕਵਿਤਾ ਹੀ ਕਵੀ ਨੇ ਇਸਤਰੀ, ਪਤੀ ਤੇ ਪ੍ਰੇਮੀ ਦੇ ਤ੍ਰਿਕੋਣੇ ਉੱਪਰ ਉਸਾਰੀ ਹੈ। ਕਿਸ ਕਿਸ ਲਈ ਕਵਿਤਾ ਹੈ? ਇਸਤਰੀ, ਪਤੀ ਤੇ ਪ੍ਰੇਮ ਲਈ। ਬੂਹੇ ਵਿੱਚ ਇਸਤਰੀ ਜਾਇਦਾਦ ਬਣ ਕੇ ਚੁੱਪ ਖੜ੍ਹੀ ਸੀ। ਉਸ ਦਾ ਮਾਲਕ ਮਤਲਬ ਪਤੀ ਵੀ ਉਸ ਦੇ ਕੋਲ ਹੀ ਸੀ ਅਤੇ ਉਸ ਦਾ ਆਸ਼ਿਕ ਵੀ ਸਾਹਮਣੇ ਹੀ ਖੜ੍ਹਾ ਸੀ। ਪਤੀ ਦੀ ਜਾਇਦਾਦ ਬਣੀ ਇਸਤਰੀ ਬੂਹੇ ਵਿੱਚ ਚਿੱਟੀ ਸੰਗਮਰਮਰ ਦੀ ਥੰਬੀ ਵਾਂਗ ਚੁੱਪ ਖੜ੍ਹੀ ਸੀ। ਉਸ ਦਾ ਬੋਲਣਾ, ਹਿੱਲਣਾ ਜੁਲਣਾ ਅਤੇ ਮੁਸਕਰਾਉਣਾ ਖਤਮ ਹੋ ਹੋਇਆ ਪ੍ਰਤੀਤ ਹੁੰਦਾ ਸੀ। ਮਤਲਬ ਉਹ ਕੁਛ ਵੀ ਨਹੀਂ ਕਰਨਾ ਚਾਹੁੰਦੀ ਸੀ। ਜਾਇਦਾਦ ਬਣੀ ਇਸਤਰੀ ਦਾ ਪਤੀ ਕਹਿੰਦਾ ਹੈ ਕਿ ਮੈਂ ਇਸ ਦਾ ਮਾਲਕ ਹਾਂ। ਮੰਨੂ ਜੀ ਦਾ ਕਾਨੂੰਨ ਵੀ ਮੇਰੇ ਵੱਲ ਹੈ। ਸਮੇਂ ਦੀ ਸਰਕਾਰ ਅਤੇ ਧਰਮ ਲੋਕਾਚਾਰ ਵੀ ਮੇਰੇ ਵੱਲ ਹੈ। ਮੈਂ ਦੇਖਾਂਗਾ ਕਿਸ ਤਰ੍ਹਾਂ ਇਹ ਸੁੰਦਰ ਮਹਿਲ ਵਰਗੀ ਇਸਤਰੀ ਮੇਰੇ ਹਵਸ ਨੂੰ ਆਸਰਾ ਦੇਣ ਤੋਂ ਨਾ ਕਰਦੀ ਹੈ। ਵਰਤਮਾਨ ਸਮਾਜ ਵਿੱਚ ਪਤੀ ਇਸਤਰੀ ਨੂੰ ਆਪਣੀ ਪਤਨੀ ਬਣਾ ਕੇ ਉਸ ਨੂੰ ਜਾਇਦਾਦ ਸਮਝਦਾ ਹੈ। ਉਹ ਸਮਝਦਾ ਹੈ ਕਿ ਉਸਨੇ ਆਪਣੇ ਪਤਨੀ ਬਣਾ ਕੇ ਸਾਰਾ ਕੁਛ ਹੀ ਕਰ ਲਿਆ, ਉਸ ਨੂੰ ਖਰੀਦ ਹੀ ਲਿਆ। ਅਤੇ ਪ੍ਰੇਮੀ ਸਮਝਦਾ ਹੈ ਕਿ ਉਸ ਦੀ ਪ੍ਰੇਮਿਕਾ ਬੁਨਿਆਦੀ ਤੌਰ 'ਤੇ ਕਿਸੇ ਦੀ ਜਾਇਦਾਦ ਨਹੀਂ, ਪਰ ਮਜਬੂਰਨ ਕਿਸੇ ਦੀ ਜਾਇਦਾਦ ਬਣ ਗਈ ਹੈ। ਪਤੀ ਪਤਨੀ ਨੂੰ ਜਾਇਦਾਦ ਬਣਾ ਕੇ ਉਸ ਉੱਪਰ ਆਪਣਾ ਕਬਜ਼ਾ ਸਮਝਦਾ ਹੈ ਅਤੇ ਉਹ ਕਬਜ਼ਾ ਹਰ ਹੀਲੇ ਕਾਇਮ ਤੇ ਸਥਿਰ ਰੱਖਣਾ ਚਾਹੁੰਦਾ ਹੈ। ਪ੍ਰੇਮੀ ਉਸ ਨੂੰ ਪ੍ਰਾਪਤ ਕਰਨ ਲਈ ਵਰਤਮਾਨ ਸਮਾਜਿਕ ਢਾਂਚੇ ਨੂੰ ਬਦਲਣ ਲਈ ਸੰਘਰਸ਼ ਕਰਨ ਦੀ ਲੋੜ ਅਨੁਭਵ ਕਰਦਾ ਹੈ।
ਇਸ ਯੁੱਗ ਨੂੰ ਬਦਲ ਕੇ ਆਪਣੀ ਪ੍ਰੇਮਿਕਾ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ। ਇਹ ਕਵਿਤਾ ਸਮਾਜਿਕ ਪ੍ਰਬੰਧ ਦੇ ਜ਼ਬਰ ਤੇ ਅਨਿਆਂ ਨੂੰ ਪੇਸ਼ ਕਰਦੀ ਹੈ ਤੇ ਇਸਤਰੀ ਨੂੰ ਇਹ ਜ਼ਬਰ ਤੇ ਅਨਿਆਂ ਤੋਂ ਬਚਾਉਣ ਲਈ ਸੰਘਰਸ਼ ਕਰਨ ਦੀ ਪ੍ਰੇਰਨਾ ਦਿੰਦੀ ਹੈ। ਧੰਨਵਾਦ। ਇਸ ਦੇ ਨਾਲ ਹੀ ਸਾਡੀ ਵੀਡੀਓ ਸਮਾਪਤ ਹੁੰਦੀ ਹੈ। ਮਿਲਦੇ ਹਾਂ ਅਗਲੇ ਚੈਪਟਰ ਵਿੱਚ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਜੇ ਕੋਈ ਚੀਜ਼ ਸਮਝ ਨਾ ਆਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ।